ਲੁਧਿਆਣਾ 'ਚ ਲਗਾਤਾਰ ਹੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਨੇ ਤੇ ਜਿਸ ਦੇ ਚੱਲਦਿਆਂ ਹੁਣ ਆਮ ਜਨਤਾ ਦਾ ਸੜਕ ਤੇ ਚੱਲਣਾ ਵੀ ਦੁੱਭਰ ਹੋ ਗਿਆ ਹੈ, ਕਿਉਂਕਿ ਲਗਾਤਾਰ ਹੀ ਜਿਸ ਤਰੀਕੇ ਦੇ ਨਾਲ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ, ਪ੍ਰਸ਼ਾਸਨ ਤੇ ਵੀ ਹੁਣ ਲੋਕਾਂ ਵੱਲੋਂ ਸਵਾਲ ਚੁੱਕਣੇ ਖੜੇ ਕਰ ਦਿੱਤੇ ਨੇ। ਤਾਂ ਦੱਸ ਦਈਏ ਕਿ ਅਜਿਹਾ ਹੀ ਮਾਮਲਾ ਇੱਕ ਹੋਰ ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਤੋਂ ਸਾਹਮਣੇ ਆਇਆ, ਤਾਂ ਜਿੱਥੇ ਸ਼ਿਮਲਾਪੁਰੀ ਇਲਾਕੇ 'ਚ ਪੈਂਦੇ ਮਠਾੜੂ ਚੌਂਕ ਨੇੜੇ ਇੱਕ ACTIVA ਸਵਾਰ ਨੌਜਵਾਨਾਂ ਵੱਲੋਂ ਇੱਕ ਬਜ਼ੁਰਗ ਔਰਤ ਦੇ ਨਾਲ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦੇ ਚੱਲਦਿਆਂ ਹੀ ਉਸ ਔਰਤ ਨੂੰ 1.5 ਕਿਲੋਮੀਟਰ ਤੱਕ ਘਸੀਟਦੇ ਲੈ ਜਾਂਦੇ ਨੇ ਇਹ ACTIVA ਸਵਾਰ ਬਦਮਾਸ਼, ਤੇ ਇਸੇ ਦੌਰਾਨ ਉਸ ਔਰਤ ਦੇ ਕਈ ਗੰਭੀਰ ਸੱਟਾਂ ਵੀ ਲੱਗ ਜਾਂਦੀਆਂ ਨੇ। ਕਾਫੀ ਗੰਭੀਰ ਸੱਟਾਂ ਲੱਗਣ ਕਾਰਨ ਉਸ ਦੀ ਹਾਲਤ ਵੀ ਗੰਭੀਰ ਦੱਸੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਕੁਝ ਲੋਕਾਂ ਵੱਲੋਂ ਉਸ ਬਦਮਾਸ਼ ਦਾ ਪਿੱਛਾ ਵੀ ਕੀਤਾ ਜਾਂਦਾ ਹੈ ਤੇ ਕੁਝ ਹੀ ਦੂਰੀ ਤੇ ਕਿਹਾ ਜਾ ਰਿਹਾ ਹੈ ਕਿ ਉਹ ਬਦਮਾਸ਼ ਕਿਸੇ ਟਰੱਕ ਦੇ ਨਾਲ ਟਕਰਾ ਜਾਂਦਾ ਹੈ ਤੇ ਇਸੇ ਦੌਰਾਨ ਉਸ ਦੇ ਵੀ ਸੱਟਾਂ ਲੱਗਦੀਆਂ ਨੇ, ਜਿਸ ਤੋਂ ਬਾਅਦ ਜਦੋਂ ਲੋਕਾਂ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਕਾਬੂ ਕੀਤਾ ਜਾਂਦਾ ਹੈ, ਤਾਂ ਉਸ ਸਮੇਂ ਪਤਾ ਚੱਲਦਾ ਹੈ ਕਿ ਉਸ ਬਦਮਾਸ਼ ਵੱਲੋਂ ਕਾਫੀ ਨਸ਼ਾ ਕੀਤਾ ਹੋਇਆ ਸੀ ਤੇ ਨਸ਼ੇ ਦੀ ਹਾਲਤ ਦੇ ਵਿੱਚ ਉਸ ਦੇ ਵੱਲੋਂ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਸ਼ਿਮਲਾਪੁਰੀ ਇਲਾਕੇ 'ਚ ਪੈਂਦੇ ਮਠਾੜੂ ਚੌਂਕ ਨੇੜੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਉਸੇ ਦੌਰਾਨ CCTV ਤਸਵੀਰਾਂ ਵੀ ਕੁਝ ਸਾਹਮਣੇ ਆਈਆਂ ਨੇ, ਤਾਂ ਤੁਹਾਨੂੰ ਉਸ CCTV ਤਸਵੀਰਾਂ ਦਾ ਵੀ ਰੁਖ ਕਰਵਾ ਦਿੰਦੇ ਹਾਂ, ਜਿਸ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਵੀ ਕਿੰਜ ਇਸ ACTIVA ਸਵਾਰ ਬਦਮਾਸ਼ ਵੱਲੋਂ ਇੱਕ ਬਜ਼ੁਰਗ ਔਰਤ ਦੇ ਹੱਥੋਂ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦੌਰਾਨ ਇਸ ਔਰਤ ਨੂੰ 1.5 ਕਿਲੋਮੀਟਰ ਤੱਕ ਘਸੀਟਦੇ ਲੈ ਜਾਂਦੇ ਨੇ ਪੂਰੇ ਭਰੇ ਬਾਜ਼ਾਰ ਦੇ ਵਿੱਚੋਂ। ਤਾਂ ਕੁਝ ਲੋਕ ਖੜੇ ਦੇਖਦੇ ਰਹਿ ਜਾਂਦੇ ਨੇ ਕਿ ਇਹ ਬਜ਼ੁਰਗ ਔਰਤ ਕਿੰਜ ਘਸੀਟਦੀ ਜਾ ਰਹੀ ਹੈ। ਤਾਂ ਇੱਕ ਵਾਰ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾ ਦਿੰਦੇ ਹਾਂ। ਲੁਧਿਆਣਾ 'ਚ ਲਗਾ
ਕਿਹੜੇ ਮਹੱਲੇ ਰਹਿੰਦੇ ਹੋ?
ਵੀਰੇ, ਮੈਂ ਇੱਧਰ ਈਸ਼ਰ ਨਗਰ ਰਹਿੰਦਾ ਵੀਰੇ।
ਜਦੋਂ ਇਹ ਵਾਰਦਾਤ ਹੋਈ, ਕਿੱਥੋਂ ਦੀ ਕਿੱਥੇ ਜਾ ਰਹੇ ਸੀ?
ਵੀਰੇ, ਅਸੀਂ ਨਾ ਇੱਧਰੋਂ ਮਠਾੜੂ ਚੌਂਕ ਤੋਂ ਨਾ ਉੱਧਰ ਜਾ ਰਹੇ ਕਾਲਜ ਚੌਂਕ ਕੰਨੀ, ਤੇ ਕੇਕੇ ਦੇ ਕੋਲੋਂ ਨਾ ਇੱਕ ਮੁੰਡਾ ACTIVA ਦੇ ਪਿੱਛੇ ਆਂਟੀ, ਪਤਾ ਨਹੀਂ ਉਹਨੇ ਕੋਈ ਆਂਟੀ ਨੇ ACTIVA ਫੜੀ ਸੀ, ਪਤਾ ਨਹੀਂ ਕੀ ਹੋਇਆ ਸੀਗਾ, ਬੜੀ ਸਪੀਡ ਨਾਲ ਆਇਆ ਉੱਥੋਂ। ਅਸੀਂ ਜਦੋਂ ਯੂ ਟਰਨ ਮਾਰਿਆ ਤੇ ਵਿੱਚ ਫਸੀ ਹੋਈ ਸੀ, ਪਤਾ ਨਹੀਂ ਆਂਟੀ ਨੇ ACTIVA ਫੜੀ ਹੋਈ ਸੀਗੀ। ਅਸੀਂ ਸਾਰੇ ਫਟਾਫਟ ਭੱਜੇ ਭੱਜੇ ਆਏ ਆ, ਠੀਕ ਹੈ। ACTIVA ਦੇ ਮੋਟਰਸਾਈਕਲ ਸੀਗਾ ਮੇਰੇ ਕੋਲ, ਮੋਟਰਸਾਈਕਲ ਯੂ ਟਰਨ ਮਾਰ ਕੇ ਵਾਪਸ ਆਏ। ਜਦੋਂ ਇੱਥੇ ਮਠਾੜੂ ਚੌਂਕ ਪਹੁੰਚਿਆ ਸੀ, ਜੋ ਲੋਕਾਂ ਨੂੰ ਪਤਾ ਲੱਗਿਆ ਕਿ ਉਹ ਆਂਟੀ ਦੇ ਪੂਰੀ ਸੱਟਾਂ ਵੱਜੀਆਂ, ਛਿੱਲੇ ਹੋਏ ਪੂਰੇ।
ਲੋਕ ਕਹਿ ਰਹੇ ਤੋਂ ਆਂਟੀ ਤੋਂ ਜਿਹੜਾ ਫੋਨ ਵਗੈਰਾ ਖੋਹ ਕੇ ਭੱਜਿਆ ਸੀ।
ਉਹ ਮੁੰਡਾ ਕਹਿ ਰਿਹਾ ਕਿ ਫੋਨ ਖੋਇਆ ਸੀ ਕੋਈ, ਕਹਿੰਦਾ ਉਹਨੇ ਜਿਹੜਾ ਆਂਟੀ ਜਿਹੜਾ ਕੰਮ ਡਿਊਟੀ ਦਾ ਜਿਹੜਾ ਆਪਣਾ ਬੈਗ ਪਾਇਆ ਸੀਗਾ।
ਕੀਤੀ
ਹਾਂਜੀ, ਉਹ ਕੀਤੀ, ਲੁੱਟ ਕੀਤੀ ਕਹਿੰਦੇ ਉਹਨੇ। ਤੇ ਇੱਕ ਮੁੰਡੇ, ਦੋ ਤਿੰਨ ਮੁੰਡੇ ਪਿੱਛੇ ਗਏ ਉਹਦੇ ਮਗਰ ਇੱਕ ਮੁੰਡੇ ਨੂੰ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ, ਲੋਕਾਂ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ?
ਵੀਰੇ, ਸਾਨੂੰ ਤਾਂ ਅਸੀਂ ਤਾਂ ਇਹੀ ਕਹਿੰਦੇ ਆ, ਜਿਹੜੇ ਬੰਦੇ ਚੋਰੀ ਚਕਾਰੀ ਕਰਦੇ ਆ ਨਾ, ਜੋ ਸਰਕਾਰ ਕਹਿੰਦੀ ਹੈ ਨਾ ਐਕਸ਼ਨ ਲੈਣਾ ਚਾਹੀਦਾ, ਪਰ ਸਰਕਾਰ ਐਕਸ਼ਨ ਲੈਂਦੀ ਨਹੀਂ ਹੈਗੀ। ਲੈ ਕੇ ਛੱਡ ਦਿੰਦੀ ਹੈ, ਪੈਸੇ ਦਿੱਤੇ ਛੱਡ ਤੇ। ਇਸ ਤੋਂ ਇਹੋ ਜਿਹੇ ਲੋਕਾਂ ਨੂੰ ਔਨ the spot ਸਜ਼ਾ ਦੇਣੀ ਚਾਹੀਦੀ ਇਹਨਾਂ ਨੂੰ।
ਮੈਂ ਕੁਆਲਿਟੀ ਚੌਂਕ ਤੋਂ ਦੇਖਦਾ ਆ ਰਿਹਾ ਸੀ ACTIVA ਤੇ, ਬਹੁਤ ਸਪੀਡ ਤੇ ACTIVA ਜਾ ਰਹੀ ਸੀ। ਪਿੱਛੇ ਇੱਕ ਲੇਡੀ ਸੀ, ਮਤਲਬ ਉਹ ਉਹਦੇ ਬਾਲ ਲਪੇਟੇ ਹੋਏ ਸੀ ਉਹਨਾਂ ਪਿਛਲੇ ਟਾਇਰ ਨਾਲ। ਉਹ ਘੜੀਸਦਾ ਬੰਦੇ ਨੂੰ, ਅਸੀਂ ਉਹਨੂੰ ਚੇਸ ਕਰਦੇ ਆ ਰਹੇ, ਬੰਦੇ ਨੂੰ ਪਿੱਛੋਂ ਆਵਾਜ਼ਾਂ ਮਾਰਦੇ ਨੇ, ਬਿਲਕੁਲ ਨਸ਼ੇ 'ਚ ਸੀ ਉਹ, ਫੋਨ ਸ਼ਾਇਦ ਖੋ ਕੇ ਆ ਰਿਹਾ ਸੀ ਉਹਦਾ। ਉਹ ਇੱਥੇ ਜਾ ਕੇ ਰੋਕਿਆ, ਇੱਥੇ ਆ ਕੇ ਫਸਿਆ ਉਹ ਮੁੰਡਾ। ਮਤਲਬ 1.5-2 ਕਿਲੋਮੀਟਰ ਤੋਂ ਪਿੱਛੋਂ ਘੜੀਸਦਾ ਲੈ ਕੇ ਆ ਰਿਹਾ ਲੇਡੀਜ਼ ਨੂੰ। ਉਹ ਬਜ਼ੁਰਗ ਹੈਗੀ ਆ, ਸ਼ਾਇਦ ਲੋਕਾਂ ਦੇ ਘਰਾਂ 'ਚ ਕੰਮ ਕਰਦੀ, ਬਹੁਤ ਬੁਰੀ ਹਾਲਤ ਆ ਉਹਦੀ। ਇੱਕਦਮ 80-90 ਦੀ ਸਪੀਡ ਤੇ ਬਿਲਕੁਲ ਰਸ਼ 'ਚ ਘੜੀਸਦਾ ਲੈ ਕੇ ਜਾ ਰਿਹਾ ਉਹਨੂੰ ਲੇਡੀਜ਼ ਨੂੰ।
ਕੀ ਲੁੱਟ ਵਗੈਰਾ ਕੀਤੀ ਹੈ?
ਹਾਂ, ਫੋਨ ਖੋ ਰਿਹਾ ਸੀ ਉਹਦਾ, ਫੋਨ ਪੂਰਾ ਟੁੱਟ ਗਿਆ, ਫੋਨ ਖੋ ਰਿਹਾ ਸੀ ਉਹਦਾ। ਹਾਂ, ਫੋਨ ਆ ਰਿਹਾ ਸੀ।
ਲੇਡੀਜ਼ ਕਿੱਥੋਂ ਦੀ ਕਿੱਥੇ ਜਾ ਰਹੀ, ਪਤਾ ਕੁਛ?
ਮੈਨੂੰ ਇੰਨਾ ਨਹੀਂ ਪਤਾ, ਬਸ ਮੈਂ ਨਹਿਰ ਤੋਂ ਉਹਨੂੰ ਚੇਸ, ਨਹਿਰ ਤੋਂ ਪਿੱਛੇ ਥੋੜੇ ਪਿੱਛੇ ਤੇ ਉਹ ਘੜੀਸਦਾ ਆ ਰਿਹਾ ਸੀ। ਕੁਆਲਿਟੀ ਚੌਂਕ ਮੇਰੀ ਦੁਕਾਨ ਆ, ਉੱਥੋਂ ਦੀ ਮੈਂ ਦੇਖਿਆ ਉਹਨੂੰ।
ਜਿਹੜੇ ਫੋਨ ਖੋਹ ਰਹੇ ਸੀ, ਉਹ ਬਾਈਕ ਤੇ ਸੀਗੇ?
ਨਹੀਂ, ਉਹ ACTIVA ਤੇ ਸੀਗਾ, ACTIVA ਨੰਬਰ ਵੀ ਹੈਗਾ ਵਾ।
ਤੇ ਉਹ ਕਿੰਨੇ ਜਣੇ ਸੀਗੇ?
ਉਹ ਇੱਕ ਇਕੱਲਾ ਬੰਦਾ ਸੀ, ਸਿੰਗਲ ਬੰਦਾ ਸੀ, ਨਸ਼ੇੜੀ ਜਿਹਾ ਲੱਗ ਰਿਹਾ ਸੀ।
ਇਕੱਲਾ ਹੀ ਸੀਗਾ?
ਹਾਂ, ਇਕੱਲਾ ਹੀ ਸੀਗਾ। ਕੈਪ ਪੂਰੀ ਹੁੱਡ ਪਾਈ ਹੋਈ ਸੀ।
ਅੱਛਾ ਜੀ।
ਹਾਂ, ਹੁੱਡ ਪਾਈ ਹੋਈ।
ਲੇਡੀਜ਼ ਦੀ ਹੁਣ ਹਾਲਾਤ?
ਹੁਣ ਥੋੜਾ ਠੀਕ ਹੈ, ਮੈਂ ਸਿਵਲ ਲੈ ਕੇ ਜਾ ਰਿਹਾ। ਉਹ ਸੋਲ ਭਾਈ ਨੇ ਮੈਨੂੰ ਦਵਾਈ ਦਵਾਈ ਕੀਤੀ ਹੈ, ਪਰ ਉਹਨੂੰ ਸਿਵਲ ਲੈ ਕੇ ਜਾਣਾ ਪੈਣਾ। ਹਾਂ, ਫਸਟ ਏਡ ਦਿੱਤੀ ਹੈ।
ਪ੍ਰਸ਼ਾਸਨ ਆ ਗਿਆ, ਪੁਲਿਸ ਵਾਲੇ?
ਆਏ ਸੀ, ਪੁਲਿਸ ਵਾਲੇ ਲੈ ਕੇ ਚਲੇ ਗਏ ਨੇ।
ਉਹਨਾਂ ਨੇ ਆਪਣੀ ਕੀਤੀ ਬਸ ਇਨਕੁਆਇਰੀ ਮਾੜੀ।
ਕੀ ਕਰਨਾ ਚਾਹੋਗੇ, ਕਿਉਂਕਿ ਆਏ ਦਿਨ ਲੁੱਟਾਂ ਖੋਹਾਂ
ਸ਼ਿਮਲਾਪੁਰੀ ਐਕਚੁਅਲੀ ਆ ਜੋ ਏਰੀਆ ਨੇ, ਇਸ ਟਾਈਮ ਬੜਾ ਬੁਰਾ ਹਾਲ ਹੋ ਚੁੱਕਾ ਹੈ। ਦੁਕਾਨਾਂ ਤੇ ਚੋਰੀ ਹੋ ਰਹੀ ਨਾਰਮਲ, ਸਾਡੀ ਆਪ ਸ਼ਾਪ ਤੇ ਦੋ ਵਾਰੀ ਚੋਰੀ ਹੋ ਚੁੱਕੀ। ਕੋਈ ਉਹ ਲੇਡੀਜ਼ ਨੂੰ ਰੇੜੇ ਤੇ ਪਾਤਾ, ਇੱਕ ਦੋ ਬੰਦਿਆਂ ਨੇ ਸਾਥ ਦਿੱਤਾ ਤੇ ਭਾਈ ਨੇ ਸਾਥ ਦਿੱਤਾ, ਨਹੀਂ ਤਾਂ ਲੇਡੀਜ਼ ਨੂੰ ਰੇੜੇ 'ਚ ਸਿੱਟਤਾ ਉਹਨਾਂ ਨੇ।
ਲੱਗਦਾ ਹੈ ਅਗਰ ਤੁਸੀਂ ਨਾ, ਕੋਈ ਵੱਡੀ ਹਾਦਸਾ ਵੀ ਹੋ ਸਕਦਾ ਹੈ ਅਗਰ ਤੁਸੀਂ ਨਾ ਬਚਾਉਂਦੇ।
ਨਹੀਂ, ਮੈਂ ਤਾਂ ਚੇਸ ਕਰ ਮੇਰਾ ਕੰਮ ਸੀ, ਜਿੰਨਾ ਕਿ ਮੈਂ ਹਿਊਮੈਨਿਟੀ ਕਰਤਾ। ਮਤਲਬ ਕਾਫੀ ਬੰਦਿਆਂ ਨੇ ਸਾਥ ਦਿੱਤਾ, ਰੋਕਿਆ, ਪਰ ਉਹ ਬੰਦਾ ਫੜਿਆ ਨਹੀਂ ਗਿਆ। ਜੇ ਕੋਈ ਪਿੱਛੋਂ ਦੀ ਉਹਨੂੰ ਕੋਈ ਰੋਕਦਾ, ਸ਼ਾਇਦ ਉਹ ਇੰਨੀ ਦੂਰ ਆਂਦੀ ਵੀ ਨਾ, ਉਹਨੂੰ ਘੜੀਸਦਾ ਨਹੀਂ ਕੋਈ।
ਜਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ?
ਭਾਜੀ, ਗੱਲਬਾਤ ਇਦਾਂ ਵੀ ਇੱਥੋਂ ACTIVA ਤੇ ਬੰਦਾ ਸਕੂਟਰੀ ਘੜੀਸ ਕੇ ਲੈ ਗਿਆ ਜਨਾਨੀ ਨੂੰ, ਠੀਕ ਆ ਜੀ, ਨਸ਼ੇ ਦੀ ਹਾਲਤ 'ਚ, ਫੁੱਲ ਨਸ਼ੇ ਦੀ ਹਾਲਤ 'ਚ ਸੀਗਾ। ਇੱਥੋਂ 7 ਕਿਲੋਮੀਟਰ ਦੀ ਦੂਰੀ ਤੇ ਆਪਣਾ ਦੁੱਗਰੀ ਵਾਲੀ ਸਾਈਡ ਤੇ ਦੁੱਗਰੀ ਪੁਲ ਦੇ ਕੋਲ ਉੱਥੇ ਜਾ ਕੇ ਬੰਦਾ ਕਾਬੂ ਆਇਆ। ਐਕਸੀਡੈਂਟ ਦੀ ਹਾਲਤ 'ਚ ਹੀ ਮਿਲਿਆ ਉਹ ਵੀ। ਸਾਡੇ ਰੋਕਦੇ ਰੋਕਦੇ ਐਕਸੀਡੈਂਟ ਹੋ ਗਿਆ ਰੋਂਗ ਸਾਈਡ ਤੋਂ ਉਹਦਾ ਗੱਡੀ ਨਾਲ। ਹਾਂਜੀ, ਫੋਨ ਨਹੀਂ ਖੋਇਆ ਜੀ ਉਹਨੇ। ਉਹ ਨਸ਼ੇ ਦੀ ਹਾਲਤ 'ਚ ਸੀਗਾ, ਉਹ ਛਡਾਉਣ ਦੀ ਹਾਲਤ 'ਚ ਸੀਗਾ ਵੀ ਜਨਾਨੀ ਉਹਦੇ ਸਕੂਟਰੀ ਦੇ ਨਾਲ ਫਸ ਗਈ। ਉਹ ਸੋਚ ਰਿਹਾ ਸੀ ਵੀ ਨਿਕਲ ਜੇ ਮੈਂ ਫਸ ਨਾ ਜਾਵਾਂ, ਉਹਨੇ ਤਾਂ ਕਰਕੇ ਤੇਜ਼ ਭਜਾਈ ਆ। ਨਸ਼ੇ ਦੀ ਹਾਲਤ 'ਚ ਬੰਦੇ ਨੂੰ ਸਮਝ ਨਹੀਂ ਆਉਂਦੀ ਵੀ ਬੰਦਾ ਕੀ ਕਰੇ। ਹਾਂਜੀ, ਵੀ ਨਸ਼ੇ ਦੀ ਹਾਲਤ 'ਚ ਬੰਦੇ ਨੂੰ ਸਮਝ ਨਹੀਂ ਆਉਂਦੀ ਬੰਦਾ ਕੀ ਕਰੇ।
ਤੇ ਉਹ ਅੱਗੇ ਫੜ
ਉਹ ਅੱਗੇ ਫੜਿਆ ਗਿਆ ਵਾ।
ਐਕਸੀਡੈਂਟ ਹੋ ਗਿਆ ਜੀ ਅੱਗੇ।
ਉਹਦੀ ਸਕੂਟਰੀ ਦੁੱਗਰੀ ਥਾਣੇ ਜਮ੍ਹਾਂ ਕਰਾ ਦਿੱਤੀ ਗਈ ਹੈ।
ਅੱਛਾ, ਪੁਲਿਸ ਦੇ ਕਸਟਡੀ?
ਹਾਂਜੀ, ਪੁਲਿਸ ਦੀ ਕਸਟਡੀ 'ਚ ਇਸ ਟਾਈਮ।
ਲੋਕ ਇੱਥੇ ਕਹਿ ਰਹੇ ਫੋਨ ਕਿਉਂ ਕਰ ਰਹੇ, ਫੋਨ ਖੋਹਦਾ ਸੀ?
ਉਹਨੇ ਫੋਨ ਹੀ ਖੋਇਆ ਸੀਗਾ, ਫੋਨ ਹੀ ਖੋਇਆ ਸੀ।
ਇੱਥੋਂ ਦੀ ਕੰਡੀਸ਼ਨ ਮੈਨੂੰ ਨਹੀਂ ਪਤਾ ਕੀ ਸੀ ਕਿ ਮੈਂ ਇੱਥੋਂ ਆਪਣੀ ਬਾਈਕ ਇਹਦੇ ਮਗਰ ਇੱਥੋਂ ਦੀ ਯੂ ਟਰਨ ਲੈ ਕੇ ਉਹਦੇ ਤੱਕ ਪਿੱਛੇ ਗਏ ਹਾਂ ਅਸੀਂ ਦੋ ਜਣੇ। ਬਾਕੀ ਇੱਥੋਂ ਦੀ ਕੰਡੀਸ਼ਨ ਇਹਨਾਂ ਨੂੰ ਹੀ ਪਤਾ ਹੈ ਕੀ ਹੋਇਆ ਇੱਥੇ। ਮੈਨੂੰ ਤਾਂ ਇੰਨਾ ਪਤਾ ਸੀ ਵੀ ਇੱਥੇ ਚੱਲ ਜਨਾਨੀ ਨੂੰ ਮਹੱਲੇ ਵਾਲਿਆਂ ਨੇ ਸਾਂਭ ਲੈਣਾ।
ਅਸੀਂ ਉੱਥੇ ਜਾ ਕੇ ਉਹਨੂੰ ਫੜਿਆ, ਫੜ ਕੇ ਉੱਥੋਂ ਉਹਦੀ ਪੁਲਿਸ ਵਗੈਰਾ ਸੱਦੀ, ਐਂਬੂਲੈਂਸ ਬੁਲਾਈ। ਐਂਬੂਲੈਂਸ ਵਾਲਿਆਂ ਨੂੰ ਬਾਅਦ ਚੋਂ ਮਨਾ ਕਰਤਾ ਵੀ ਬੰਦਾ ਨਸ਼ੇ ਦੀ ਹਾਲਤ 'ਚ, ਪੁਲਿਸ ਕੇਸ ਆ। ਤਾਂ ਕਰਕੇ ਫਿਰ ਅਸੀਂ ਐਂਬੂਲੈਂਸ ਵੀ ਭੇਜਤੀ, ਪੁਲਿਸ ਬੁਲਾਈ, ਫਿਰ ਉਹਦੇ ਫੈਮਿਲੀ ਵਾਲੇ ਬੁਲਾਏ। ਹੁਣ ਇਸ ਟਾਈਮ ਉਹਦੀ ਜਿਹੜੀ ਵਹੀਕਲ ਆ ਟੂ ਵੀਲਰ, ਉਹ ਪੁਲਿਸ ਦੀ ਕਸਟਡੀ ਛੱਡ ਕੇ ਫਿਰ ਆਏ ਹਾਂ ਅਸੀਂ। ਹਾਂਜੀ।
ਕਿਹੜੇ ਮਹੱਲੇ ਰਹਿੰਦੇ ਹੋ ਤੁਸੀਂ?
ਵੀਰੇ, ਮੈਂ ਇੱਧਰ।